ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਆਪਣੇ ਪਿੰਡ ਤੋਂ ਗਿਆ ਤਾਂ ਬਹੁਤ ਦੂਰ ਹੋਇਆ ਸੀ, ਪਰ ਮੇਰੇ ਦਿਮਾਗ 'ਚ ਕੁਛ ਕੁ ਗੱਲਾਂ ਆਈਆਂ, ਕਿਉਂਕਿ ਤੁਹਾਨੂੰ ਪਤਾ ਹੈ ਜਿਹੜੀਆਂ ਵੋਟਾਂ ਨੇ ਉਹ ਬਹੁਤ ਨੇੜੇ ਨੇ, ਦੋ ਕੁ ਮਹੀਨੇ ਰਹਿ ਗਏ, ਘੱਟ ਹੀ ਰਹਿ ਗਏ ਹੁਣ ਦੋ ਤੋਂ। ਤੇ ਵੋਟਾਂ ਵਾਲੇ ਅੱਜ ਦੇ ਟਾਈਮ 'ਚ ਸਾਰੇ ਆਪਣੇ ਘਰੇ ਵੀ ਆਉਣਗੇ ਤੇ ਪੋਲਿੰਗ ਬੂਥ ਵੀ ਲੱਗਣਗੇ। ਮੇਰੀਆਂ ਗੱਲਾਂ ਥੋੜ੍ਹੀਆਂ ਮੋਟੀਆਂ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਗੱਲਾਂ ਮੈਂ ਸੱਚ ਆਖੂੰਗਾ ਜੋ ਵੀ ਆਖੂੰਗਾ। ਮੈਂ ਐਡਾ ਕੋਈ ਜ਼ਿਆਦਾ ਵੱਡਾ ਵਿਦਵਾਨ ਵੀ ਨਹੀਂ ਵੀ ਮੇਰੀਆਂ ਗੱਲਾਂ ਸਾਰਿਆਂ ਨੂੰ ਵਧੀਆ ਲੱਗਣਗੀਆਂ ਜਾਂ ਮੈਂ ਬਾਹਲੀ ਵਧੀਆ ਗੱਲਾਂ ਸੱਚੀਆਂ ਕਰੂੰਗਾ। ਜੋ ਮੇਰੇ ਮਨ 'ਚ ਆਈ ਗੱਲ, ਮੈਂ ਸੋਚਿਆ ਯਾਰ ਆਪਾਂ ਲੋਕਾਂ ਤੱਕ ਕਰੀਏ, ਕਿਉਂਕਿ ਮੈਂ ਖਨੌਰੀ ਬਾਰਡਰ ਤੇ ਉਹ ਹਾਲਾਤ ਦੇਖੇ ਨੇ, ਉਹਨਾਂ ਲੋਕਾਂ ਦੇ ਗੋਲੀਆਂ ਵੱਜਦੀਆਂ ਦੇਖੀਆਂ ਨੇ, ਜਿਨ੍ਹਾਂ ਦਾ ਸਿਰਫ ਇੱਕੋ ਹੀ ਕਸੂਰ ਸੀ, ਉਹ ਆਪਦੇ ਹੱਕ ਮੰਗਣ ਦੇ ਲਈ ਦਿੱਲੀ ਜਾਣਾ ਚਾਹੁੰਦੇ ਸੀ। ਅਸੀਂ ਆਪਦੇ ਦੇਸ਼ ਦੇ ਵਸਨੀਕ ਹਾਂ, ਅਸੀਂ ਆਪਦੇ ਹੱਕ ਮੰਗਣ ਦੇ ਲਈ ਉਹ ਸਰਕਾਰਾਂ ਤੱਕ ਪਹੁੰਚਦੇ ਸੀ, ਪਰ ਉੱਥੇ ਮੈਂ ਜਦੋਂ ਗੋਲੀਆਂ ਵੱਜੀਆਂ, ਜਿਹੜੇ ਜਵਾਕ ਦੀ ਖਨੌਰੀ ਬਾਰਡਰ ਤੇ ਜਾਨ ਗਈ ਸੀ, ਮੈਂ ਬਹੁਤ ਨੇੜੇ ਖੜ੍ਹ ਕੇ ਉਹ ਮੌਤ ਦੇਖੀ ਹੈ। ਮੈਂ ਬਹੁਤ ਨਜ਼ਦੀਕ ਤੋਂ ਖੜ੍ਹ ਕੇ ਉਹਦੇ ਗੋਲੀ ਵੱਜਦੀ ਦੇਖੀ ਹੈ। ਸੱਤਰ ਸੱਤਰ ਸਾਲ ਦੇ ਬਾਪੂਆਂ ਦੇ ਅੱਖਾਂ 'ਚੋਂ ਪਾਣੀ ਡਿੱਗਦਾ ਦੇਖਿਆ, ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਵੱਜਦੇ ਦੇਖੇ ਨੇ। ਤਾਂ ਕਰਕੇ ਮੈਂ ਦਿਲ ਕੀਤਾ, ਕਿਉਂਕਿ ਉਸ ਦਿਨਾਂ ਦੇ ਵਿੱਚ ਅਸੀਂ ਧਰਨਿਆਂ ਤੇ ਜਾਂਦੇ ਰਿਹਾ ਤੇ ਉਦੋਂ ਹਾਲਾਤ ਦੇਖ ਕੇ ਐਂ ਲੱਗਦਾ ਸੀ ਵੀ ਕਿੰਨਾ ਪਾਪ ਹੈ ਜਿਹੜੀ ਇਹ ਬੀਜੇਪੀ ਦੀ ਸਰਕਾਰ ਹੈ ਆਪਣੇ ਤੇ ਕਰ ਰਹੀ ਹੈ, ਸਿੱਧੀਆਂ ਆਪਣੇ ਤੇ ਗੋਲੀਆਂ ਮਾਰ ਰਹੀ ਹੈ, ਵੀ ਆਪਣਾ ਵੀ ਇੱਕ ਦਿਨ ਆਊਗਾ ਜਦੋਂ ਇਹ ਵੋਟਾਂ ਮੰਗਣ ਆਉਣਗੇ। ਜੇ ਉਦੋਂ ਆਪਾਂ ਉਸ ਭਰਾ ਦੀ ਮੌਤ ਦਾ ਬਦਲਾ ਨਾ ਲੈਤਾ, ਫਿਰ ਕੋਈ ਫਾਇਦਾ ਨਹੀਂ ਬਾਰਡਰਾਂ ਤੇ ਬੈਠਣ ਦਾ, ਕੋਈ ਫਾਇਦਾ ਨਹੀਂ ਉਹਨਾਂ ਲੋਕਾਂ ਦੇ ਭੋਗਾਂ ਤੇ ਜਾਣ ਦਾ ਜਿਹੜੇ ਆਪਣੇ ਲਈ ਸ਼ਹੀਦ ਹੋ ਜਾਂਦੇ ਨੇ, ਕੋਈ ਫਾਇਦਾ ਨਹੀਂ ਉਹਨਾਂ ਦੇ ਮਾਂ ਪਿਓ ਨਾਲ ਜਾ ਕੇ ਹੱਕ ਜਤਾਉਣ ਦਾ, ਕੋਈ ਫਾਇਦਾ ਨਹੀਂ ਉਹਨਾਂ ਨਾਲ ਗੱਲਾਂ ਕਰਨ ਦਾ ਵੀ ਤੁਹਾਡੇ ਨਾਲ ਆ, ਇਹ ਮਾੜਾ ਹੋਇਆ ਜੀ, ਐਦਾਂ ਹੋਇਆ ਜੀ, ਅਸੀਂ ਸਾਰੀ ਉਮਰ ਤੁਹਾਡੇ ਨਾਲ ਰਹਾਂਗੇ। ਅੱਜ ਉਹ ਟਾਈਮ ਹੈ ਉਸ ਪਰਿਵਾਰ ਦੇ ਨਾਲ ਖੜਨ ਦਾ। ਇੱਕੋ ਹੀ ਸਭ ਨੂੰ ਬੇਨਤੀ ਹੈ, ਮੈਂ ਆਪਦੇ ਪੰਜਾਬ ਦੀ ਗੱਲ ਕਰਦਾ ਕਿਉਂਕਿ ਮੈਂ ਪੰਜਾਬ ਦੇ ਲੋਕਾਂ ਨੂੰ ਹੀ ਬੇਨਤੀ ਕਰ ਸਕਦਾ, ਬੇਨਤੀ ਤਾਂ ਮੈਂ ਸਾਰੀ ਦੁਨੀਆ ਨੂੰ ਹੀ ਕਰਦਾ, ਪਰ ਮੈਨੂੰ ਉਮੀਦ ਹੈ ਮੇਰੇ ਪੰਜਾਬ ਦੇ ਲੋਕ ਮੇਰੀ ਗੱਲ ਤੇ ਥੋੜ੍ਹਾ ਮੋਟਾ ਗੌਰ ਜ਼ਰੂਰ ਕਰਨਗੇ। ਇੱਕ ਤਾਂ ਜਿਹੜੀ ਮੇਰੀ ਵੀਡੀਓ ਹੈ ਇਹ ਇੰਨੀ ਕੁ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਹ ਇਕੱਲੇ ਇਕੱਲੇ ਪਿੰਡ ਦੇ ਬੱਚੇ ਬੱਚੇ ਤੱਕ ਇਹ ਵੀਡੀਓ ਪਹੁੰਚੇ। ਮੈਂ ਕੋਈ ਵੀਡੀਓ ਇਹ ਵਿਊ ਲੈਣ ਦਾ ਮਾਰਾ ਵੀਡੀਓ ਨਹੀਂ ਬਣਾ ਰਿਹਾ ਵੀ ਮੈਨੂੰ ਇਹ ਵੀਡੀਓ ਬਣਾ ਕੇ ਵਿਊ ਆਉਣਗੇ। ਮੈਂ ਉਸ ਬਾਰਡਰ ਦੇ ਉੱਤੇ ਨਜ਼ਦੀਕ ਤੋਂ ਮੇਰੇ ਉਸ ਭਰਾ ਦੀ ਮੌਤ ਦੇਖੀ ਹੈ, ਉਹਦੇ ਸਿਰ 'ਚ ਗੋਲੀ ਵੱਜਦੀ ਦੇਖੀ ਹੈ, ਲੋਕਾਂ ਦੇ ਡਾਂਗਾਂ ਵੱਜਦੀਆਂ ਦੇਖੀਆਂ ਨੇ, ਸਾਡੇ ਸ਼ਾਂਤ ਖੜ੍ਹੇ ਟਰੈਕਟਰ ਭੰਨੇ ਜਾਂਦੇ ਦੇਖੇ ਨੇ, ਗੱਡੀਆਂ ਫੁੱਟਦੀਆਂ ਦੇਖੀਆਂ ਨੇ, ਲੋਕ ਭੱਜਦੇ ਦੇਖੇ ਨੇ ਤੇ ਕਣਕਾਂ ਦੇ ਵਿੱਚ ਬਹਿ ਕੇ ਆਪਦੀਆਂ ਅੱਖਾਂ ਨੂੰ ਸੈੱਟ ਕਰਨ ਦੇ ਲਈ ਲੋਕ ਤੜਫਦੇ ਦੇਖੇ ਨੇ। ਤਾਂ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ। ਵੀਰੋ, ਅੱਜ ਮੌਕਾ ਹੈ ਉਸ ਦਿਨ ਦਾ ਬਦਲਾ ਲੈਣ ਦਾ। ਆਪਾਂ ਨੂੰ ਇਹਨਾਂ ਨੇ ਬਾਰਡਰ ਤਾਂ ਟੱਪਣ ਦਿੱਤਾ ਨਹੀਂ, ਕਿਉਂਕਿ ਆਪਾਂ ਤਾਂ ਇੱਕ ਨਿਹੱਥੇ ਸੀ। ਆਪਣੇ ਕੋਲੇ ਛੋਟੀਆਂ ਮੋਟੀਆਂ ਡਾਂਗਾਂ ਜ਼ਰੂਰ ਹੋ ਸਕਦੀਆਂ ਨੇ, ਜਿਨ੍ਹਾਂ ਦੇ ਉੱਤੇ ਆਪਾਂ ਝੰਡੇ ਝੁਲਾਏ ਹੋਏ ਸੀ। ਆਪਾਂ ਇਹਨਾਂ ਤੇ ਗੋਲੀਆਂ ਨਹੀਂ ਮਾਰ ਸਕਦੇ, ਆਪਣੇ ਤੇ ਪਰਚੇ ਹੋ ਜਾਣਗੇ। ਇਹ ਗੋਲੀਆਂ ਮਾਰ ਸਕਦੇ ਨੇ, ਇਹਨਾਂ ਨੂੰ ਕੋਈ ਰੋਕਦਾ ਨਹੀਂ, ਕਿਉਂਕਿ ਇਹਨਾਂ ਨੂੰ ਹੁਕਮ ਹੈ ਵੀ ਇਹਨਾਂ ਨੂੰ ਅੱਗੇ ਨਾ ਲੰਘਣ ਦਿਓ, ਕੁਛ ਮਰਜ਼ੀ ਕਰਨਾ ਪੈ ਜੇ। ਇਹਨਾਂ ਦੀ ਇੱਕ ਚਾਲ ਸੀ ਵੀ ਇੱਕ ਦੋ ਜਣਿਆਂ ਦੇ ਗੋਲੀ ਮਾਰੋ, ਬਾਕੀ ਆਪਦੇ ਆਪ ਸਾਰੇ ਡਰਦੇ ਆਪਦੇ ਘਰਾਂ 'ਚ ਬਹਿ ਜਾਣਗੇ। ਜਿਹੜਾ ਹੋਇਆ ਵੀ ਹੈ, ਜੋ ਸੱਚ ਵੀ ਹੋਇਆ, ਕਿਉਂਕਿ ਪਰਿਵਾਰ ਦੇ ਵਿੱਚ ਇੱਕ ਜੀ ਹੁੰਦਾ ਜਿਹੜਾ ਸਾਰੇ ਪਰਿਵਾਰ ਨੂੰ ਚਲਾਉਂਦਾ ਹੁੰਦਾ। ਜਦੋਂ ਉਹਦੇ ਪਰਿਵਾਰ ਤੱਕ ਉਹ ਗੱਲ ਪਹੁੰਚਦੀ ਹੈ ਕਿ ਫਲਾਨੇ ਪਿੰਡ ਦਾ ਮੁੰਡਾ ਗੋਲੀ ਨਾਲ ਮਾਰਤਾ, ਫਿਰ ਕੋਈ ਵੀ ਮਾਂ ਆਪਦੇ ਪੁੱਤ ਨੂੰ ਜਾਣ ਨਹੀਂ ਦਿੰਦੀ ਵੀ ਜੇ ਤੂੰ ਪੁੱਤ ਮਰ ਗਿਆ, ਸਾਡੇ ਘਰ ਦਾ ਕੀ ਬਣੂਗਾ। ਜਾਂ ਕਿਸੇ ਦੀ ਵੀ ਘਰ ਵਾਲੀ ਆਪਦੇ ਘਰ ਵਾਲੇ ਨੂੰ ਜਾਣ ਨਹੀਂ ਦਿੰਦੀ ਵੀ ਜੇ ਤੂੰ ਮਰ ਗਿਆ, ਤੇਰੇ ਬੱਚਿਆਂ ਦਾ ਕੀ ਹੋਊਗਾ। ਇਹ ਸਰਕਾਰਾਂ ਦੇ ਵੀ ਹੱਲ ਹੋ ਜਾਣਗੇ, ਇਹ ਜਿਹੜੇ ਕਾਨੂੰਨ ਨੇ ਇਹ ਵੀ ਸੈੱਟ ਹੋ ਜਾਣਗੇ, ਪਰ ਜਿਹੜਾ ਬੰਦਾ ਵਗ ਗਿਆ ਉਹ ਮੁੜ ਕੇ ਨਹੀਂ ਆਉਣਾ। ਇਸ ਕਰਕੇ ਇਹਨਾਂ ਦੇ ਚਾਲਾਂ ਸੀ, ਇਹਨਾਂ ਨੇ ਆਪਣੇ ਇੱਕ ਦੋ ਚਾਰ ਬੰਦੇ ਮਾਰੇ ਗੋਲੀਆਂ ਮਾਰ ਕੇ ਤੇ ਧਰਨੇ ਨੂੰ ਸ਼ਾਂਤ ਕਰਕੇ ਆਪਾਂ ਉੱਥੇ ਬਿਠਾਤੇ। ਆਪਾਂ ਕਿਸੇ ਵੀ ਤਰ੍ਹਾਂ ਨਹੀਂ ਟੱਪ ਸਕਦੇ ਸੀ, ਕਿਉਂਕਿ ਆਪਣੇ ਕੋਲੇ ਨਾ ਗੋਲੀਆਂ ਨੇ ਨਾ ਬੰਬ ਨੇ, ਉਹਨਾਂ ਕੋਲੇ ਸਭ ਕੁਝ ਹੈ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੀ ਪੁਲਿਸ ਵਾਲੇ ਨੇ, ਉਹਨਾਂ ਦੀ ਸਭ ਕੁਝ ਹੈ। ਹੁਣ ਹੁਣ ਮੌਕਾ ਹੈ, ਹੁਣ ਬਦਲਾ ਲੈਣ ਦਾ ਮੌਕਾ ਹੈ। ਪਿੰਡ ਪਿੰਡਾਂ ਦੇ ਵਿੱਚ ਇੱਕ ਅਸੂਲ ਬਣਾ ਲਓ ਵੀ ਨਾ ਤਾਂ ਅਸੀਂ ਬੀਜੇਪੀ ਦਾ ਬੰਦਾ ਵੜਨ ਦਈਏ, ਨਾ ਲੱਗਣ ਦਈਏ ਪੋਲਿੰਗ ਬੂਥ। ਅੱਜ ਟਾਈਮ ਹੈ, ਇਹ ਮੌਕਾ ਪਤਾ ਨਹੀਂ ਪੰਜ ਸਾਲਾਂ ਬਾਅਦ ਮੁੜ ਕੇ ਆਉਣਾ ਹੈ। ਅੱਜ ਅੱਜ ਵਰਗਾ ਮੌਕਾ ਕਦੇ ਵਾਪਸ ਨਹੀਂ ਆਉਣਾ। ਸਾਰੇ ਜਾਣੇ ਸਹੁੰ ਖਾਓ, ਜਿੱਦਾਂ ਬਾਰਡਰਾਂ ਤੇ ਸਹੁੰਆਂ ਖਾਧੀਆਂ ਸੀ, ਵੀ ਉਸ ਵਿਚਾਰਿਆਂ ਦਾ ਆਪਾਂ ਬਦਲਾ ਲਈਏ ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ, ਜਿਨ੍ਹਾਂ ਦੇ ਗੋਲੀਆਂ ਸਰਲੇ ਵੱਜੇ ਨੇ, ਉਹਨਾਂ ਦਾ ਬਦਲਾ ਲੈਣ ਦਾ ਅੱਜ ਟਾਈਮ ਹੈ। ਪਿੰਡ ਪਿੰਡ ਦੇ ਵਿੱਚ ਅਨਾਊਂਸਮੈਂਟ ਕਰ ਦਿਓ ਵੀ ਭਾਈ ਆਪਾਂ ਨੇ ਬੀਜੇਪੀ ਦਾ ਪੋਲਿੰਗ ਬੂਥ ਨਹੀਂ ਲੱਗਣ ਦੇਣਾ। ਇਹਦੇ ਨਾਲ ਸਰਕਾਰਾਂ ਨੂੰ ਪਤਾ ਲੱਗੂਗਾ ਵੀ ਪੰਜਾਬ ਦਾ ਕਿੰਨਾ ਕੁ ਏਕਾ ਹੈ। ਜੇ ਅੱਜ ਵੀ ਆਪਣੇ ਪੰਜਾਬ ਦੇ ਵਿੱਚ ਬੀਜੇਪੀ ਦੇ ਪੋਲਿੰਗ ਬੂਥ ਲੱਗ ਗਏ, ਅੱਜ ਵੀ ਆਪਣੇ ਪੋਲਿੰਗ ਬੂਥਾਂ ਤੇ ਉਹਨਾਂ ਦੇ ਪੋਸਟਰ ਲੱਗ ਗਏ, ਤਾਂ ਸਰਕਾਰਾਂ ਨੂੰ ਇਹ ਪਤਾ ਲੱਗ ਜੂ ਵੀ ਇਹ ਦੋ ਚਾਰ ਦਿਨ ਦੁੱਖ ਯਾਦ ਰੱਖਦੇ ਨੇ। ਕੋਈ ਫਰਕ ਨਹੀਂ ਪੈਂਦਾ, ਜਿੰਨੇ ਮਰਜ਼ੀ ਇਹਨਾਂ ਦੇ ਬੰਦੇ ਮਾਰੋ, ਇਹਨਾਂ ਦੀ ਜ਼ਮੀਨਾਂ ਦੱਬ ਲਓ, ਕੁਛ ਕਰ ਲਓ, ਇਹ ਦੋ ਚਾਰ ਮਹੀਨੇ ਯਾਦ ਰੱਖਦੇ ਨੇ, ਦੁਆ ਭੁੱਲ ਜਾਂਦੇ ਨੇ। ਕਿਉਂਕਿ ਜਿੰਨਾ ਆਪਣੇ ਤੇ ਵਾਰ ਇਹਨਾਂ ਨੇ ਬਾਰਡਰਾਂ ਤੇ ਕੀਤਾ ਹੈ, ਬੇਸ਼ੱਕ ਉਹ ਖਨੋਰੀ ਬਾਰਡਰ ਦੀ ਗੱਲ ਹੋਵੇ, ਬੇਸ਼ੱਕ ਉਹ ਸੰਭੂ ਬਾਰਡਰ ਦੀ ਗੱਲ ਹੋਵੇ, ਜਿੰਨੇ ਤਸੀਹੇ ਆਪਾਂ ਨੇ ਉੱਥੇ ਝੱਲੇ ਨੇ, ਉਹਨਾਂ ਨੂੰ ਯਾਦ ਕਰਕੇ ਦੇਖੋ ਵੀ ਅੱਜ ਆਪਣੇ ਲਵੇ ਮੌਕਾ ਹੈ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਨਾ ਇਹਨਾਂ ਦੇ ਪੋਲਿੰਗ ਬੂਥ ਲੱਗਣ ਦਿਓ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ। ਮੈਂ ਆਪਦੇ ਪੰਜਾਬ ਦੇ ਉਸ ਭਾਈਚਾਰੇ ਨੂੰ ਬੇਨਤੀ ਕਰਦਾ, ਹਿੰਦੂ ਭਾਈਚਾਰੇ ਨੂੰ ਬੇਨਤੀ ਕਰਦਾ, ਜੋ ਮੇਰੇ ਭਰਾ ਹਿੰਦੂ ਨੇ, ਉਹਨਾਂ ਨੂੰ ਬੇਨਤੀ ਕਰਦਾ, ਉਹ ਮੰਨਦੇ ਨੇ, ਉਹ ਚਾਹੁੰਦੇ ਨੇ ਵੀ ਅਸੀਂ ਬੀਜੇਪੀ ਨੂੰ ਵੋਟਾਂ ਪਾਈਏ, ਉਹਨਾਂ ਨੂੰ ਚੰਗੀ ਲੱਗਦੀ ਆ ਪਾਰਟੀ, ਪਰ ਪਲੀਜ਼ ਸਾਡਾ ਸਾਥ ਦਿਓ। ਅਸੀਂ ਤੁਹਾਨੂੰ ਕਦੇ ਹੀ ਵੋਟ ਪਾਉਣ ਤੋਂ ਨਹੀਂ ਰੋਕਾਂਗੇ, ਅਸੀਂ ਤੁਹਾਨੂੰ ਕਦੇ ਹੀ ਪੋਲਿੰਗ ਬੂਥ ਲਾਉਣ ਤੋਂ ਨਹੀਂ ਰੋਕਾਂਗੇ, ਪਰ ਸਾਡੇ ਹੱਕ ਮੰਗਾ ਕੇ ਦਿਓ, ਸਾਡੇ ਹੱਕ ਮੰਗਾਓ। ਉਹਨਾਂ ਨੂੰ ਕਹੋ ਵੀ ਜੋ ਪੰਜਾਬ ਦੇ ਹੱਕ ਨੇ, ਜੋ ਜੱਟਾਂ ਦੇ ਹੱਕ ਨੇ, ਇਹ ਇਕੱਲੇ ਜੱਟਾਂ ਦੀ ਗੱਲ ਨਹੀਂ, ਇਹ ਪੂਰੇ ਇੰਡੀਆ ਦੀ ਲੜਾਈ ਹੈ, ਸਭ ਦੇ ਹੱਕਾਂ ਦੀ ਲੜਾਈ ਹੈ। ਇਹ ਅੱਜ ਗੱਲ ਗੱਲ ਸਾਡੀਆਂ ਜ਼ਮੀਨਾਂ ਤੇ ਆਈ ਹੈ, ਗੱਲ ਇਹ ਕੱਲ੍ਹ ਨੂੰ ਤੁਹਾਡੇ ਹੱਕਾਂ ਤੇ ਵੀ ਆਉਣੀ ਹੈ, ਤੁਹਾਡੇ ਬਿਜ਼ਨਸ ਤੇ ਵੀ ਆਉਣੀ ਹੈ। ਤੁਹਾਨੂੰ ਇੰਨੇ ਇੰਨੇ ਟੈਕਸ ਲੱਗਣੇ ਨੇ, ਤੁਹਾਨੂੰ ਬਚਤ ਘੱਟ ਹੋਣੀ ਹੈ, ਟੈਕਸ ਵੱਧ ਦੇਣੇ ਪੈਣੇ ਨੇ। ਇਹ ਟਾਈਮ ਕੋਈ ਬਾਹਲੀ ਦੂਰ ਨਹੀਂ। ਤਾਂ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਸਾਥ ਦਿਓ। ਆਪਾਂ ਪਿੰਡਾਂ ਦੇ ਵਿੱਚ ਇਹਨਾਂ ਦੇ ਪੋਲਿੰਗ ਬੂਥ ਨਾ ਲੱਗਣ ਦੇਈਏ। ਜਦੋਂ ਇਹ ਪਿੰਡ ਦੇ ਵਿੱਚ ਆਉਣ, ਉੱਥੇ ਸਭ ਤੋਂ ਪਹਿਲਾਂ ਵੱਡੇ ਵੱਡੇ ਪਿੰਡਾਂ ਦੇ ਵਿੱਚ ਪੋਸਟਰ ਲਿਖ ਕੇ ਲਾਓ ਵੀ ਸਾਡੇ ਪਿੰਡ ਦੇ ਵਿੱਚ ਬੀਜੇਪੀ ਦੀ ਐਂਟਰੀ ਬੰਦ। ਦਸ ਦਸ ਨੌਜਵਾਨ, ਵੀਹ ਵੀਹ ਨੌਜਵਾਨ ਇਕੱਠੇ ਹੋ ਕੇ ਇਹ ਚੀਜ਼ ਤੇ ਨਿਗਾਹ ਰੱਖੋ ਵੀ ਇੱਕ ਵੀ ਬੀਜੇਪੀ ਦਾ ਬੰਦਾ ਆਪਣੇ ਪਿੰਡਾਂ 'ਚ ਨਾ ਵੜ ਸਕੇ। ਮੇਰੀ ਬੇਨਤੀ ਹੈ ਸਭ ਨੂੰ, ਗੱਲਾਂ ਗਲਤ ਹੋਈਆਂ ਤਾਂ ਮਾਫ ਕਰਿਓ, ਪਰ ਦਿਲ ਦੇ ਵਿੱਚ ਦਰਦ ਉੱਠਿਆ, ਕਿਉਂਕਿ ਉਸ ਟਾਈਮ ਮੈਂ ਉਸ ਕਣਕ ਦੇ ਵਿੱਚ ਦੀ ਭੱਜਿਆ ਜਦੋਂ ਮੇਰੇ ਮਗਰ ਗੋਲੇ ਵੱਜ ਰਹੇ ਸੀ, ਉਹ ਗੋਲੀਆਂ ਚਲਾ ਰਿਹਾ ਸੀ, ਅਸੀਂ ਕਣਕਾਂ ਦੇ ਵਿੱਚ ਦੀ ਭੱਜਿਆ, ਉਦੋਂ ਦੁੱਖ ਹੋਇਆ। ਤੇ ਯਾਰ ਜਦੋਂ ਵੀ ਵੋਟਾਂ ਆਉਣਗੇ ਇਹਨਾਂ ਨੂੰ ਉਦੋਂ ਪੁੱਛਾਂਗੇ ਵੀ ਗੋਲੀਆਂ ਕਿਵੇਂ ਵੱਜਦੀਆਂ ਹੁੰਦੀਆਂ ਨੇ। ਇਹਨਾਂ ਨੂੰ ਇਹ ਪਤਾ ਲੱਗ ਜੂ ਪੰਜਾਬ ਦਾ ਇੱਕ ਹੈ ਵੀ ਪੰਜਾਬ ਦੇ ਵਿੱਚ ਸਾਡਾ ਇੰਨਾ ਬੁਰਾ ਹਾਲ ਕਿਉਂ ਹੋਇਆ, ਤਾਂ ਹੋਇਆ ਜੇ ਅਸੀਂ ਇਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਯਾਦ ਕਰੋ ਉਹ ਚੀਜ਼ ਨੂੰ, ਦਿਮਾਗ ਦੇ ਵਿੱਚ ਯਾਦ ਕਰਕੇ ਦੇਖੋ, ਉਸ ਭਰਾ ਦੀ ਮੌਤ ਨੂੰ ਯਾਦ ਕਰਕੇ ਦੇਖੋ। ਖਨੋਰੀ ਬਾਰਡਰ ਤੇ ਇਹਨਾਂ ਨੇ ਕਣਕ ਦੇ ਵਿੱਚ ਖੜੇ ਦੇ ਗੋਲੀ ਮਾਰੀ ਸੀ, ਉਸ ਪਰਿਵਾਰ ਨੂੰ ਯਾਦ ਕਰਕੇ ਦੇਖੋ। ਅੱਜ ਉਹਦੀ ਮੌਤ ਦਾ ਆਪਾਂ ਨੇ ਬਦਲਾ ਲੈਣਾ, ਉਹਦੀ ਸ਼ਹੀਦੀ ਦਾ ਬਦਲਾ ਲੈਣਾ। ਪਿੰਡਾਂ 'ਚ ਨਾ ਵੜਨ ਦਿਓ। ਅਸੀਂ ਵੀ ਆਪਦੇ ਪਿੰਡ ਦੇ ਵਿੱਚ ਜਾ ਕੇ ਪਹਿਲਾਂ ਸਿਲਸਿਲਾ ਆਪ ਤੋਰਾਂਗੇ, ਆਪ ਅੱਗੇ ਲੱਗਾਂਗੇ ਵੀ ਅਸੀਂ ਆਪਦੇ ਪਿੰਡ ਦੇ, ਸਾਡਾ ਹੀਰੋ ਕਲਾਂ ਪਿੰਡ ਹੈ ਮੇਰਾ, ਮੈਂ ਆਪ ਅੱਗੇ ਲੱਗੂੰਗਾ, ਮੈਂ ਆਪਦੇ ਨਾਲ ਨਾਲ ਨੌਜਵਾਨਾਂ ਨੂੰ ਜੋੜੂੰਗਾ। ਅਸੀਂ ਪਹਿਲਾਂ ਆਪ ਬੇਨਤੀ ਕਰਾਂਗੇ ਵੀ ਭਾਈ ਬੀਜੇਪੀ ਦੀ ਸਾਡੇ ਪਿੰਡ ਦੇ ਵਿੱਚ ਐਂਟਰੀ ਨਹੀਂ ਹੋਊਗੀ, ਨਹੀਂ ਸਾਡੇ ਪਿੰਡ ਦੇ ਵਿੱਚ ਪੋਲਿੰਗ ਬੂਥ ਲੱਗੂਗਾ। ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ, ਬੇਸ਼ੱਕ ਸਾਨੂੰ ਕੁਛ ਮਰਜ਼ੀ ਕਰਨਾ ਪੈ ਜੇ, ਅਸੀਂ ਆਪਦੇ ਪਿੰਡ ਦੇ ਵਿੱਚ ਬੀਜੇਪੀ ਦਾ ਪੋਲਿੰਗ ਬੂਥ ਨਹੀਂ ਲੱਗਣ ਦੇਵਾਂਗੇ। ਤੁਹਾਨੂੰ ਵੀ ਸਭ ਨੂੰ ਬੇਨਤੀ ਹੈ। ਧੰਨਵਾਦ।